ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ। ਸੋ ਪਹਿਲੀ ਵਾਰ ਇੱਕ ਐਕਸ਼ਨ ਮੂਵੀ ਮੈਂ ਕੀਤੀ ਹੈ ਔਰ ਮੈਂ ਥੈਂਕਫੁਲ ਹਾਂ ਆਪਣੇ ਡਾਇਰੈਕਟਰ ਨਵਨੀਤ ਸਿੰਘ ਉਹਨਾਂ ਦਾ, ਜਿਨ੍ਹਾਂ ਨੇ ਇਸ ਕਾਬਿਲ ਸਮਝਿਆ ਮੈਨੂੰ, ਔਰ ਨਾਲ ਨਾਲ ਜਿਮੀ ਸ਼ੇਰਗਿੱਲ ਪ੍ਰੋਡਕਸ਼ਨਸ ਤੇ ਐਰੋਜ਼, ਉਹਨਾਂ ਦਾ ਬਹੁਤ ਬਹੁਤ ਥੈਂਕਫੁਲ ਹਾਂ। ਸੋ ਮੈਂ ਆਸ ਕਰਦਾ ਕਿ ਤੁਸੀਂ ਇਸ ਫਿਲਮ ਨੂੰ ਬਹੁਤ ਪਸੰਦ ਕਰੋਗੇ ਜੀ।
We are very thankful to PTC, especially Ravinder ji, Raji ji, for giving us a chance to show our film. ਇਹ ਫਿਲਮ ਬਿਲਕੁਲ ਹੀ ਪੰਜਾਬ ਦੇ ਸਟੈਂਡਰਡ ਨੂੰ ਡਿਫਰੈਂਟ ਕਰ ਦੇਗੀ। This is a brilliant effort from Jimmy Shergill Production. Jimmy Shergill being the pride of Punjab, we are very, very, very happy to be associated with Mr. Jimmy Shergill Productions.
Rana ਭਾਜੀ, ਤੁਸੀਂ ਵੀ ਆ ਜਾਓ ਪਲੀਜ਼। ਹਾਂਜੀ।
ਰਾਣਾ ਜੀ।
ਹਾਂਜੀ। ਟੌਰ ਮਿੱਤਰਾ ਦੀ, ਰਾਣਾ ਭਾਜੀ ਦਾ ਬਹੁਤ ਵਧੀਆ ਕੰਮ ਹੈ ਉਹਦੇ 'ਚ। ਬਿੰਨੂ ਭਾਜੀ ਇੱਕ ਅਲੱਗ ਰੋਲ 'ਚ ਨਜ਼ਰ ਆਣਗੇ। Surveen has done fantastic in the film. Amita is there in the film. Jaidev ਜੀ ਦਾ ਬਹੁਤ ਵਧੀਆ ਮਿਊਜ਼ਿਕ ਹੈ। ਸ਼ਰਮਾ ਸਾਹਿਬ ਆਪਣੇ ਵੱਲੋਂ ਵੀ have try to make a good entertainer, so let's see. Yeah, Binnu ਭਾਜੀ ਤੇ ਰਾਣਾ ਭਾਜੀ ਹੁਣ ਕੁਝ ਕਹਿਣਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ ਤਾਂ ਸੀਰੀਅਸ ਲੈ ਗਏ ਭਾਜੀ, ਬੋਲੋ ਨਾ ਕੁਛ।
ਤੁਸੀਂ ਤਾਂ ਸੀਰੀਅਸ ਹੀ ਲੈ ਗਏ ਜੀ।
ਹਾਂ, ਲਵ you.
Actually ਗੱਲ ਇਹ ਹੈ ਵੀ ਜਿਹੜਾ ਕੁਝ ਇਹਨਾਂ ਨੇ ਕਿਹਾ ਉਹ ਬਿਲਕੁਲ ਸਹੀ ਹੈ ਜੀ, ਉਵੇਂ ਹੀ ਹੈ ਉਹ ਸਾਰਾ ਕੁਝ ਜੀ। Thank you so much ਜੀ।
ਪੰਜਾਬ ਦੇ ਯੂਥ ਲਈ ਤੇ ਫੈਮਿਲੀਜ਼ ਲਈ ਇੱਕ ਸਾਂਝੀ ਫਿਲਮ, ਇਸ ਤਰ੍ਹਾਂ ਦਾ ਫੁੱਲ ਐਂਟਰਟੇਨਮੈਂਟ ਦਾ ਪੈਕੇਜ ਇੱਕ ਨਵਨੀਤ ਸਿੰਘ ਹੋਰੀ ਲੈ ਕੇ ਆ ਰਹੇ ਨੇ ਤੇ ਰਣਵਿਜੇ ਨੂੰ ਅਸੀਂ ਮਿਸ ਕਰ ਰਹੇ ਹਾਂ ਜੀ, ਸਾਡੇ ਨਾਲ ਹੁੰਦੇ ਅੱਜ ਰਣਵਿਜੇ ਤੇ ਅਮਰਿੰਦਰ ਦੀ ਜੋੜੀ ਇੱਕ ਨਵਾਂ ਕਮਾਲ ਦਿਖਾਊਗੀ। ਤੇ ਹਾਸੇ ਮਜ਼ਾਕ ਲਈ ਬਿੰਨੂ ਢਿੱਲੋਂ ਜੀ, BN Sharma ji ਤੇ ਰਾਣਾ ਰਣਵੀਰ ਜੀ ਤੇ ਪਰਮਵੀਰ ਜੀ, ਸਾਰੇ ਅਸੀਂ ਹਾਂ ਤੇ ਮੇਰਾ ਇੱਕ ਇਮੋਸ਼ਨਲ ਡਰਾਮਾ ਵੀ ਹੈ ਟੈਗ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਡੀ ਇਸ ਫਿਲਮ ਨੂੰ ਬਹੁਤ ਭਰਪੂਰ ਪਿਆਰ ਦੇਵੋਗੇ ਤੇ ਸਮੁੱਚੇ ਪੰਜਾਬੀ ਸਿਨੇਮਾ ਨੂੰ ਜਿਸ ਤਰ੍ਹਾਂ ਤੁਸੀਂ ਪਿਆਰ ਦੇ ਰਹੇ ਹੋ, ਪੰਜਾਬੀ ਫਿਲਮਾਂ ਨੂੰ ਘਰੇ ਬਹਿ ਕੇ ਨਾ ਦੇਖੋ ਡੀਵੀਡੀਆਂ ਦੇ ਵਿੱਚ, ਜਾਲੀ ਡੀਵੀਡੀਆਂ ਦੇ ਵਿੱਚ, ਸਿਨੇਮਾ ਦੇ ਵਿੱਚ ਜਾ ਕੇ ਦੇਖੋ, ਕਿਉਂਕਿ ਪੈਸਾ ਬਹੁਤ ਲੱਗਦਾ, ਮਿਹਨਤ ਬਹੁਤ ਲੱਗਦੀ ਹੈ। ਸਾਡੀ ਮਿਹਨਤ ਨੂੰ ਪਿਆਰ ਦੇ ਨਾਲ ਸਤਿਕਾਰ ਦੇਣਾ। ਦਿਲਜੀਤ ਭਾਜੀ ਨੂੰ ਪਤਾ ਅਸੀਂ ਕਿੰਨੀ ਮਿਹਨਤ ਨਾਲ ਕੰਮ ਕਰਦੇ ਹਾਂ, ਗੁੱਸਾ ਜਮਾ ਨਹੀਂ ਆਉਂਦਾ ਫਿਲਮ 'ਚ ਕੰਮ ਕਰਦੇ ਹੋਏ। Thank you very much.
ਮੈਂ ਹੁਣ ਦੱਸਣਾ ਨਹੀਂ ਚਾਹੁੰਦਾ ਅਸੀਂ ਫਿਲਮ ਕਰ ਰਹੇ ਹਾਂ ਜੀ।
ਨਹੀਂ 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 ਨਹੀਂ।
ਦੱਸਦਾ ਜੀ?
ਨਹੀਂ ਜੀ।
ਚਲੋ ਕੋਈ ਨੀ। ਜਿੰਨਾ ਗੁੱਸਾ ਇਹਨਾਂ ਨੂੰ ਆਉਂਦਾ, ਮੈਨੂੰ ਲੱਗਦਾ ਹੋਰ ਕਿਸੇ ਨੂੰ ਆਉਂਦਾ ਕੋਈ ਨਹੀਂ।
ਧਰਤੀ, ਤੇਰਾ ਮੇਰਾ ਕੀ ਰਿਸ਼ਤਾ, ਮੇਲ ਕਰਾ ਦੇ ਰੱਬਾ, ਸਾਰੀ ਫਿਲਮਾਂ ਦਾ ਮਿਊਜ਼ਿਕ ਦੇਣ ਤੋਂ ਬਾਅਦ ਮੈਨੂੰ ਹਰ ਵਾਰ ਇਹ ਲੱਗਦਾ ਕਿ ਮੈਂ ਨਵਨੀਤ ਜੀ ਨਾਲ, ਜਿਮੀ ਸ਼ੇਰਗਿੱਲ ਜੀ ਨਾਲ ਹੁਣ ਨਵਾਂ ਕੀ ਕਰਾਂਗਾ। And I really thanks to Jimmy Shergill ji and Navneet, my director, ਜਿਨ੍ਹਾਂ ਨੇ ਹਰ ਵਾਰ ਕੁਛ ਨਾ ਕੁਛ ਨਵੀਂ ਇੰਸਪੀਰੇਸ਼ਨ ਮੈਨੂੰ ਦਿੰਦੇ ਨੇ ਤੇ ਗਾਣੇ ਬਣ ਜਾਂਦੇ ਨੇ। ਤੇ ਮੈਂ ਉਮੀਦ ਕਰਨਾ ਕਿ ਅਗਲੀ ਫਿਲਮਾਂ ਵਿੱਚ ਵੀ ਇਹਨਾਂ ਨਾਲ ਹੋਰ ਵਧੀਆ ਕੰਮ ਕਰਾਂਗੇ ਅਸੀਂ। ਐਂਡ ਸੁਰਵੀਨ ਜੀ।
ਸੁਰਵੀਨ ਚਾਵਲਾ, ਕਾਊ ਗਰਲ।
ਸਾਰਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ। ਟੌਰ ਮਿੱਤਰਾਂ ਦੀ ਇੱਕ ਕੰਪਲੀਟ ਐਂਟਰਟੇਨਰ ਹੈਗੀ ਹੈ and I think Navneet is brilliant as ever.
Our cinematographer Jiten has done a fantastically outstanding job, as you could see in the promo, ਜਿਹੜਾ ਮੈਂ ਵੀ ਪਹਿਲੀ ਵਾਰੀ ਵੇਖਿਆ ਹੈ। ਪੂਰੀ ਜਿਹੜੀ ਟੀਮ ਹੈਗੀ, I think ਮਿੱਤਰਾਂ ਵਾਂਗੂ ਹੀ ਕੰਮ ਕੀਤਾ ਆਪਾਂ, ਇਸੇ ਕਰਕੇ expecting to showcase real ਟੌਰ ਮਿੱਤਰਾਂ ਦੀ। Please watch it. Thank you.
ਜ਼ਰੂਰ ਦੇਖਿਓ ਜੀ ਅਮਰਿੰਦਰ ਗਿੱਲ ਭਾਜੀ ਹੋਰਾਂ ਦੀ ਟੌਰ ਮਿੱਤਰਾਂ ਦੀ।
ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪੀਟੀਸੀ ਪੰਜਾਬੀ ਨੇ ਜੋ ਇਹ ਫੰਕਸ਼ਨ ਕੀਤਾ ਹੈ, ਸਾਰਿਆਂ ਨੂੰ ਪੰਜਾਬੀ ਫਿਲਮ ਦੇ ਨਾਲ ਜਿਹੜੇ ਵੀ ਰਿਲੇਟਡ ਹੈ, ਉਹਨਾਂ ਨੂੰ ਸਾਰਿਆਂ ਨੂੰ ਮੌਕਾ ਮਿਲਦਾ ਹੈ। ਇਹ ਜਿਹੜੀ ਸਾਡੀ ਫਿਲਮ ਹੈ ਟੌਰ ਮਿੱਤਰਾਂ ਦੀ, ਇਹ ਬਹੁਤ ਹੀ ਵਧੀਆ ਫਿਲਮ ਹੈ। ਤੁਸੀਂ ਦੇਖੋਗੇ ਤੇ ਫੀਲ ਕਰੋਗੇ ਕਿ ਤੁਹਾਡੀ ਵੀ ਟੌਰ ਨਿਕਲ ਗਈ ਹੈ। Thank you very much.
Thank you so much.
Binnu ਭਾਜੀ ਕੁਝ ਕਹਿਣਾ ਚਾਹਣਗੇ।
ਸੌਰੀ ਜੀ, ਵੈਸੇ ਟੌਰ ਮਿੱਤਰਾਂ ਦੀ ਸਾਡੀ ਥੋੜ੍ਹੇ ਜ਼ਿਆਦਾ ਹੀ ਲੰਮਾ ਕਰ ਲਿਆ ਸੀ ਪ੍ਰੋਗਰਾਮ। ਵੈਸੇ ਟੌਰ ਮਿੱਤਰਾਂ ਦੀ, ਸੱਚੀ ਟੌਰ ਮਿੱਤਰਾਂ ਦੀ ਇਹ ਬਹੁਤ ਵਧੀਆ ਫਿਲਮ ਹੈ, ਜ਼ਰੂਰ ਦੇਖਿਓ ਜੀ। Thank you so much.
Best of luck Amarinder ਬਾਜੀ, Binu ji, thank you so much. Banga ji, Surveen Chawla ji,
Thank you ਜੀ, ਬਹੁਤ ਬਹੁਤ ਸ਼ੁਭਕਾਮਨਾਏਂ।
Thank you.